ਠੀਕ ਹੈ ਰੈਡੀ ਰੈਡੀ ਹਾਂਜੀ ਰੈਡੀ ਅੱਜ ਆਏ ਹੋ ਇੱਥੇ ਕੀ ਕਰਨਾ ਚਾਹੋਗੇ ਅ ਮੈਂ ਐਕਚੁਅਲੀ ਪਰਸੇ ਇੰਡੀਆ ਆਇਆ ਜੀ ਤੇ ਮੈਨੂੰ ਇਹ ਮੇਰੇ ਪਿੰਡੋਂ ਨੇ ਸੋ ਮੈਨੂੰ ਮੇਰੇ ਪਿੰਡ ਤੋਂ ਹੀ ਹੁਕਮ ਹੋਇਆ ਸੀ ਇੱਥੇ ਆਉਣ ਦਾ ਐਂਡ ਉਹਦੇ ਤੋਂ ਵੀ ਵਧੀਆ ਜਿਹੜੀ ਕੌਜ਼ ਆ ਇਸ ਚੀਜ਼ ਦਾ ਹੈਲਦੀ ਫੂਡ ਜਿਹੜਾ ਅੱਜ ਦੀ ਡੇਟ ਦੇ ਵਿੱਚ ਬਹੁਤ ਮੱਚ ਰਿਕੁਆਇਰਡ ਆ ਤੇ ਮੈਨੂੰ ਲੱਗਦਾ ਵੀ ਸਭ ਤੋਂ ਜਿਹੜੀ ਇਸ ਟਾਈਮ ਨੌਲੇਜ ਵਾਲੀ ਚੀਜ਼ ਉਹ ਫੂਡ ਹੀ ਆ ਉਹੀ ਰਹਿ ਗਿਆ ਕਿਉਂਕਿ ਬਿਮਾਰੀਆਂ ਬਹੁਤ ਵਧ ਗਈਆਂ ਸੋ ਇਹ ਬੜਾ ਵਧੀਆ ਇਹ ਉਪਰਾਲਾ ਕਰ ਰਹੇ ਆ ਸੋ ਇਸੇ ਕਰਕੇ ਮੈਂ ਆਇਆ ਜੀ ਖਾਸ ਕਰਕੇ ਮੇਰੇ ਪਿੰਡ ਲਈ ਆਇਆ ਜੀ ਮੈਂ ਪਿੰਡੋਂ ਮੈਨੂੰ ਹੁਕਮ ਲੱਗਿਆ ਸੋ ਉਸੇ ਕਰਕੇ ਆਇਆ ਜੀ ਤੇ ਇਹ ਆ ਜਾ ਸਕਦਾ ਜੀ ਜਿਵੇਂ ਵਿਦੇਸ਼ਾਂ ਦੇ ਵਿੱਚ ਹੈਲਦੀ ਫੂਡ ਜਿਹੜਾ ਮਿਲਦਾ ਉਸੇ ਤਰਜ਼ ਦੇ ਉੱਤੇ ਜਿਹੜਾ ਲੁਧਿਆਣਾ ਦੇ ਵਿੱਚ ਇਹ ਬਈ ਇਹ ਇਹ ਯੂ نو ਇਹ ਭਰਮੀ ਆ ਵੀ ਵਿਦੇਸ਼ਾਂ ਦੇ ਵਿੱਚ ਹੈਲਦੀ ਫੂਡ ਮਿਲਦਾ ਸਭ ਤੋਂ ਜ਼ਿਆਦਾ ਹੈਲਦੀ ਫੂਡ ਤਾਂ ਸਾਨੂੰ ਇੰਡੀਆ 'ਚ ਮਿਲਦਾ ਕਿਉਂਕਿ ਅਸੀਂ ਆਪ ਗ로우 ਕਰਦੇ ਆ ਤੇ ਫਰੈਸ਼ ਅਸੀਂ ਚੀਜ਼ਾਂ ਕਾਣੇ ਆ ਕਿਉਂਕਿ ਮੈਂ ਬਾਹਰ ਰਿਆਂ 2005 ਤੋਂ ਬਾਹਰ ਰਹਿਨਾ ਤੇ ਸੋ ਹੁਣ ਜਾ ਕੇ ਇਹ ਚੀਜ਼ਾਂ ਰਿਅਲਾਈਜ਼ ਹੁੰਦੀਆਂ ਵੀ ਜਿਹੜੀ ਚੀਜ਼ ਪਿੰਡ ਹੁਣ ਪਿੰਡ ਰਹਿਨਾ ਸੋ ਪਿੰਡ 'ਚ ਰਹਿਣ ਕਰਕੇ ਇਹ ਚੀਜ਼ ਜ਼ਰੂਰ ਪਤਾ ਲੱਗਦੀ ਆ ਵੀ ਜਿਹੜੀ ਚੀਜ਼ ਪਿੰਡ ਦੀ ਅਗਾਈ ਹੋਈ ਜਿਹੜੀ ਚੀਜ਼ ਆ ਉਹ ਸਾਨੂੰ ਜਿਆਦਾ ਬੈਨੀਫੀਸ਼ੀਅਲ ਆ ਇਹ ਸਿਰਫ ਪਰਮਪਲਿਖਈ ਆ ਵੀ ਵਿਦੇਸ਼ਾਂ ਦੇ ਵਿੱਚ ਹੈਲਦੀ ਫੂਡ ਮਿਲਦਾ ਸਰ ਇੱਕ ਕੱਗਣਾ ਬੜੀ ਸੁਖੀਆਂ ਚੋਹੀ ਹੋਈ ਆ ਜਿਹੜੇ ਮਾਟਰ ਬਡੇ ਤੋਂ ਐਮਪੀਬੀਏ ਚੰਡੀਗੜ੍ਹ 에어ਪੋਰਟ ਦੇ ਜਿਹੜੀ ਕਭ ਇੱਕ ਚਪੇੜ ਦੀ ਚਰਚਾ ਹੋਈ ਹੋਈ ਕਿ ਇਸ ਮਾਮਲੇ ਨੂੰ ਸਮਝਦੇ ਤੁਸੀਂ ਦੇਖੋ ਜੀ ਮੈਨੂੰ ਬਾਲਾ ਮੈਂ ਉਹਦੀ ਨੌਲੇਜ ਨਹੀਂ ਰੱਖਦਾ ਪਰ ਜਿੱਦਾਂ ਦੀ ਇਨਸੀਡੈਂਟ ਪਹਿਲਾਂ ਅਸੀਂ ਪੰਜਾਬ ਨੇ ਕਿਸਾਨ ਅੰਦੋਲਨ ਕੀਤਾ ਤੇ ਉਹ ਇੱਕ ਕਿਸੇ ਇੱਕ ਬੰਦੇ ਦੇ ਹੱਕ ਲਈ ਨਹੀਂ ਸੀ ਉਹ ਸਾਰੇ ਪੰਜਾਬ ਦੇ ਕਿਸਾਨਾਂ ਦੇ ਹੱਕ ਲਈ ਸੀ ਤੇ ਸਾਰੇ ਇੰਡੀਆ ਦੇ ਕਿਸਾਨਾਂ ਦੇ ਹੱਕ ਲਈ ਸੀ ਸੋ ਉਹਦੇ ਵਿੱਚ ਜਿਹੜੇ ਕੰਗਣਾ ਰਣਾਉ ਤੇ ਬਿਆਨ ਆਏ ਸੀਗੇ ਉਹ ਉਦੋਂ ਸਾਰੇ ਪੰਜਾਬ ਨੂੰ ਗੁੱਸਾ ਵੀ ਆ ਉਸ ਚੀਜ਼ ਦਾ ਪਰ ਆਈ ਥਿੰਕ ਜਿਹੜੀ ਉਥੇ 에어ਪੋਰਟ ਦੇ ਵਿੱਚ ਇਨਸੀਡੈਂਟ ਹੋਇਆ ਉਹ ਉਹ ਕੱਲਾ ਆ ਹੀ ਨਹੀਂ ਸੀ ਬਈ ਉਹਨੇ ਸਿੱਧਾ ਜਾ ਕੇ ਕੰਗਣਾ ਰਣੌਤ ਨੂੰ ਮਾਰਿਆ ਪਰ ਉਹ ਤੋਂ ਪਹਿਲਾਂ ਕੋਈ ਜਿਹੜੀ ਇਹਨਾਂ ਦੇ ਆਪਸ ਦੇ ਵਿੱਚ ਗੱਲਬਾਤ ਹੋਈ ਆ ਕੰਗਣਾ ਰਣੌਤ ਨੇ ਵੀ ਜਿੰਨਾ ਕੁ ਮੈਂ ਸੁਣਿਆ ਵੀ ਕੰਗਣਾ ਰਣੌਤ ਨੇ ਵੀ ਉਹਨੂੰ ਕੁੜੀ ਨੂੰ ਕੁਛ ਕਿਹਾ ਪਰ ਕੁੜੀ ਨੇ ਫਿਰ ਓਬਵੀਅਸਲੀ ਉਹਦੀ ਮਾਂ ਧਰਨੇ ਤੇ ਬੈਠੀ ਸੀ ਸਾਡੇ ਵੀ ਬਾਪੂ ਬੇਬੇ ਸਾਰੇ ਆਪਣੇ ਪਿੰਡ ਵਾਲੇ ਧਰਨੇ ਤੇ ਬੈਠੇ ਹੋਏ ਸੀ ਗੁੱਸਾ ਚੜ੍ਹੀ ਜਾਂਦਾ ਭਾਈ ਫਿਰ ਉਹ ਅਗਲੀ ਨੇ ਕਰਤਾ ਬਾਕੀ ਹੁਣਗਾ ਪ੍ਰਸ਼ਾਸਨ ਤੇ ਉਹਨਾਂ ਨੇ ਕੀ ਕਰ ਲੱਗਦਾ ਵੀ ਜਿੱਦਾਂ ਪੰਜਾਬ ਦੇ ਕੋਈ ਵਿਆਹ ਸ਼ਾਦੀ ਹੁੰਦਾ ਨਵਿੰਦਰਾ ਭਾਜੀ ਜ਼ਰੂਰ ਹੁੰਦੀ ਹੈ ਵੀ ਲੱਗਦਾ ਵੀ ਉਹਨਾਂ ਨੂੰ ਭਾਜੀ ਵਾਪਸ ਦਿੱਤੀ ਹੈ ਪੰਜਾਬ ਨੇ ਨਹੀਂ ਇਹਦੇ ਚ ਭਾਜੀ ਵਾਲਾ ਕੋਈ ਚੱਕਰ ਨਹੀਂ ਗਾ ਜੀ ਇਹ ਤਾਂ ਦੇਖੋ ਜਿਹੜਾ ਜੈਸਾ ਜੋ ਕਰੂਗਾ ਵੈਸਾ ਭਰੂਗਾ ਇਹ ਲਾਈਫ ਦਾ ਇੱਕ ਦਸਤੂਰ ਆ ਭਾਜੀ ਵਾਲਾ ਨਹੀਂ ਕੋਈ ਚੱਕਰ ਉਹ ਵੀ ਸਾਰੇ ਜਿਹੇ ਹਿਮਾਚਲ ਲਾ ਲੋ ਹਰਿਆਣਾ ਲਾ ਲੋ ਜਿੰਨੇ ਸਾਡੇ ਭਰਾ ਹੀ ਨੇ ਇਹ ਕੋਈ ਭਾਜੀ ਵਾਲਾ ਚੱਕਰ ਨਹੀਂ ਗਾ ਹਾ ਇੱਕ ਇੰਡੀਵਿਜੂਅਲ ਬੰਦਾ ਜਿਹੜਾ ਇਸ ਚੀਜ਼ ਨੂੰ ਲੈ ਕੇ ਪਹਿਲਾਂ ਅਗਰੈਸਿਵ ਬੋਲ ਰਿਹਾ ਸੀ ਉਹਨੂੰ ਉਹੋ ਜੀ ਚੀਜ਼ ਮਿਲ ਗਈ ਜਿੱਥੇ ਪਹੁੰਚ ਲੁਧਿਆਣਾ ਤੁਹਾਨੂੰ ਕੀ ਮੈਸੇਜ ਦਵਾਂਗੇ ਪਹੁੰਚ ਲੁਧਿਆਣਾ ਦਾ ਮੇਰਾ ਪਿਆਰ ਆ ਜੀ ਮੈਂ ਪੜਿਆ ਇੱਥੇ ਆ ਮੇਰੀ ਮੈਂ ਕਾਲਜ ਇੱਥੇ ਕੀਤਾ ਜੀ ਖਾਲਸਾ ਕਾਲਜ ਤੇ ਉਹਦੇ ਤੋਂ ਬਾਅਦ ਜਦੋਂ ਮੈਂ ਬਾਹਰ ਗਿਆ ਮੈਂ ਇੱਥੇ ਹੀ ਪੜਦਾ ਸੀ ਸੋ ਲੁਧਿਆਣਾ ਇਜ਼ ਆਲਵੇਜ਼ ਅ ਬਿਊਟੀਫੁਲ ਸਿਟੀ ਆ ਹੁਣ ਜਿਹੜੀ ਸਾਊਥ ਸਿਟੀ ਆ ਏ ਆਈ ਥਿੰਕ ਬਹੁਤ ਜਿਆਦਾ ਹੈਪਨਿੰਗ ਬਣ ਗਈ ਔਰ ਟਾਈਮ ਦੇ ਵਿੱਚ ਬਹੁਤ ਜਿਆਦਾ ਚੇਂਜ ਤੁਹਾਡਾ ਕੋਈ ਨਵਾਂ ਹੁਣ ਪ੍ਰੋਜੈਕਟ ਆ ਰਿਹਾ ਹੈ ਕਿਸ ਕੁਝ ਪ੍ਰੋਜੈਕਟ ਜੀ ਮੈਂ ਹੁਣੀ ਐਲਬਮ ਰਿਲੀਜ਼ ਕੀਤੀ ਸੀ ਹੁਣ ਇੰਡੀਆ ਆਇਆ ਤੇ ਜਦੋਂ ਵੀ ਮੈਂ ਇੰਡੀਆ ਆਉਣਾ ਮੈਂ ਗਾਣੇ ਦੇ ਕੇ ਜਾਣਾ ਜੀ ਹਮੇਸ਼ਾ ਤੇ ਹੁਣ ਵੀ ਨਵੇਂ ਪ੍ਰੋਜੈਕਟ ਬlesing of baby ਰਿਟਰਨ ਆ ਰਿਹਾ ਜੀ ਮੇਰਾ ਉਹ ਅਸੀਂ ਸ਼ੂਟ ਕਰਾਂਗੇ ਉਹਦੇ ਨਾਲ ਨਾਲ ਮੇਰੀ ਇੱਕ ਐਲਬਮ ਆ ਜੀ ਮੇਰੇ ਪਿੰਡ ਤੇ ਗਾਣਾ ਆ ਰਿਹਾ ਜੀ ਮੇਰਾ ਇੱਕ ਜਿਹਨੂੰ ਲੈ ਕੇ ਮੈਂ ਕਾਫੀ ਐਕਸਾਈਟਡ ਹਾਂ ਬਿਕਾਜ਼ ਮੈਂ ਪਹਿਲੀ ਵਾਰ ਆਪਦੇ ਪਿੰਡ ਤੇ ਗਾਣਾ ਕਰ ਰਿਹਾ ਹਾਂ ਸੋ ਉਹਦੇ ਵਿੱਚ ਮੈਂ ਆਪਦੇ ਪਿੰਡ ਦੇ ਹੀ ਸਾਰੇ ਕੈਰੈਕਟਰ ਲੈਣੇ ਆ ਜੀ ਸਾਡੇ ਪਿੰਡ ਦੇ ਬਜ਼ੁਰਗ ਲੈਣੇ ਆ ਸਾਡੇ ਪਿੰਡ ਦੀਆਂ ਜਿਵੇਂ ਬੁੜੇ ਵੀ ਸਾਡੇ ਪਿੰਡ ਦੇ 부ੜੀਆਂ ਵੀ ਸਾਡੇ ਪਿੰਡ ਦੀਆਂ ਭੈਣਾਂ ਵੀ ਸਾਡੇ ਸਾਰੇ ਪਿੰਡ ਦੇ ਲੈਣੇ ਆ ਠੀਕ ਹੈ ਧੰਨਵਾਦ ਥੈਂਕ ਯੂ ਸੋ ਮਚ ਸਰ ਆਪਣਾ ਨਾਮ ਸੋ ਮੇਰਾ ਨਾਮ ਹਰਸ਼ਮਰ ਸਿੰਘ ਜੀ ਅੱਜ ਜੇ ਤੁਸੀਂ ਸ਼ੁਰੂਆਤ ਕਰਨਾ ਚਾਹ ਰਹੇ ਕਹਿੰਦੇ ਕਿਸ ਤਰ੍ਹਾਂ ਕਰਨਾ ਹੈ ਸਰ ਇਹ ਪੂਰੀ ਵਰਲਡ ਚ ਫਰਸਟ ਆਫ ਕਨਸੈਪਟ ਹੈ ਜਿਸ ਦੇ ਨਾਲ ਤੁਹਾਨੂੰ ਹੈਲਦੀ ਕੁਜ਼ੀਨ ਦੇ ਨਾਲ ਫਿਟਨੈਸ ਐਕਟੀਵिटीज ਐਂਡ ਵੈਲਨੈਸ ਐਕਟੀਵिटीज ਮਿਲਣਗੇ ਜੀ ਕਿਸ ਤਰੀਕੇ ਨਾਲ ਸਰ ਸਰ ਅਸੀਂ ਹੈਲਥੀ ਫੂਡ ਤਾਂ ਪ੍ਰੋਵਾਈਡ ਕਰ ਰਹੇ ਹਾਂ ਉਹਦੇ ਨਾਲ ਵੈਲਨੈਸ ਐਕਟੀਵिटीज ਲਾਈਕ ਆਪਾਂ ਇਨਡੋਰ ਯੋਗਾ ਜ਼ੋਮਬਾ ਡੈਡ ਕਲਾਸ ਡੈਡ ਕਾਉਸਿੰਗ ਇੱਕ ਫ੍ਰੀ ਆਫ ਕੋਸਟ ਰੇਂਜ ਚ ਅਸੀਂ ਪ੍ਰੋਵਾਈਡ ਕਰ ਰਹੇ ਹਾਂ ਮੈਂਬਰਸ਼ਿਪ ਓਕੇ ਸਰ ਕਿਉਂ ਇਦਾਂ ਅਜਿਹਾ ਕਿਉਂ ਕਿਵੇਂ ਸੋਚ ਆਈ ਸਰ ਅਜ਼ ਅ ਟਾਈਮ ਚ ਹਰ ਬੰਦਾ ਜੰਕ ਫੂਡ ਦਾ ਡਿਕਸ਼ਨ ਹੈ ਕੋਈ ਵੀ ਲੁਧਿਆਣੇ ਚ ਵੈਸੀ ਗੇੜੀ ਰੋਡ ਬਹੁਤ ਫੇਮਸ ਹੈ ਕੋਈ ਵੀ ਬੰਦਾ ਨਿਕਲਦਾ ਹੈ ਚਲੋ ਇਹ ਇਧਰ ਚਲਦੇ ਆ ਇਧਰ ਚਲਦੇ ਆ ਇਧਰ ਚਲਦੇ ਆ on all जो ओके वो अपना वेट ਵੀ ਗੇਨ ਕਰਦਾ ਹੈ ਤੇ ਆਪਣੀ ਬਿਮਾਰੀਆਂ ਵੀ ਆਪਣੇ ਆਪ ਨੂੰ ਕਾਲ ਕਰਦਾ ਰਾਈਟ ਤੇ ਆਪਾਂ ਉਸ ਚੀਜ਼ ਨੂੰ ਸੋਲੂਸ਼ਨ ਲੈਣ ਲਈ ਬੰਦਾ 24/7 ਸਾਡਾ ਓਪਨ ਹੈ ਰਾਈਟ 24/7 ਸਾਡੇ ਹੋਮਲੀਵੀ ਫੈਸਿਲਿਟੀਆਂ ਵੀ ਹੈ ਕੋਈ ਵੀ ਬੰਦਾ ਆਂਦਾ ਹੈ ਸਾਡੇ ਕੋਲ ਫੂਡ ਆਰਡਰ ਕਰਦਾ ਹੈ ਬਾਹਰ ਕਾਰਟ ਤੇ ਖਾਣਾ ਕਾਰਟ ਤੇ ਖਾ ਲਈ ਸਾਡੇ ਕੋਲ ਖਾਣਾ ਸਾਡੇ ਕੋਲ ਖਾ ਲਈ ਉਸ ਤੋਂ ਬਾਅਦ ਸਾਡੇ ਕੋਲ ਕੋਈ ਮੈਂਬਰ ਜੁੜਦਾ ਹੈ ਅਸੀਂ ਉਹਨਾਂ ਨੂੰ ਯੋਗਾ ਜ਼ੂਮਬਾ ਡੈਟ ਕਲਾਸ ਡੈਟ ਕਾਉਂਸਲਿੰਗ ਅਸੀਂ ਹੈਲਥ ਨੂੰ ਜ਼ਿਆਦਾ ਪ੍ਰਮੋਟ ਕਰਨਾ ਚਾਹੁੰਦੇ ਆ ਨਾ ਕਿ ਸਨਫੁੱਲ ओके ਤੇ ਫਿਰ ਕਿੱਥੇ ਕੁਝ ਦੱਸਦੇ ਉਹਨਾਂ ਨੂੰ ਕਰਾਓ ਉੱਪਰ ਇੱਥੇ ਵੀ ਹੈ ਜਗ੍ਹਾ ਵੀ ਸਾਡੇ ਕੋਲ ਆਪਣੀ ਇਨ ਹਾਊਸ ਫੈਸਿਲਿਟੀ ਹੈ ਸਾਡੇ ਕੈਵਰੇਜ ਫਰਸਟ ਫਲੋਰ ਜਿਹੜੀ ਹੈਗੀ ਹੈ ਉੱਥੇ ਸਾਡਾ ਸਟੂਡੀਓ ਆਡੀਟੋਰੀਅਮ ਪ੍ਰੋਪਰ ਬਣਿਆ ਹੋਇਆ ਹੈ ਜਿਹਦੇ ਵਿੱਚ 6 ਪੈਕਸ ਦੀ ਕਲਾਸ ਲੱਗੇਗੀ 6 ਪੈਕਸ ਦਾ ਮਤਲਬ ਅਸੀਂ ਇਹ ਕੀਤਾ ਕਿ ਜ਼ਿਆਦਾ ਹੈਪਟਿਕ ਵੀ ਨਹੀਂ ਕਰਨਾ ਜ਼ਿਆਦਾ ਬੰਦੇ ਵੀ ਨਹੀਂ ਕਰਾਉਡ ਵੀ ਨਹੀਂ ਇਕੱਠਾ ਕਰਨਾ ਕਿ ਕੋਈ ਕਲਾਸ ਕਰੇ ਕੋਈ ਨਾ ਕਰੇ ਤਾਂ ਅਸੀਂ 6 ਪੈਕਸ ਦੀ ਕਲਾਸ ਕਰਾਂਗੇ ਉਹਦੇ ਵਿੱਚ ਜਿਸ ਦੇ ਵਿੱਚ ਤੁਹਾਨੂੰ ਯੋਗਾ ਵੀ ਮਿਲੇਗਾ ਐਂਡ ਹੋਰ ਵੀ ਵੈਲਨੈਸ ਐਕਟੀਵਿਟੀਜ਼ ਮਿਲਣਗੀਆਂ ਸੰਡੇ ਟੂ ਸੰਡੇ ਅਸੀਂ ਕੋਸ਼ਿਸ਼ ਕਰ ਰਾਈਡਿੰਗ ਗਰੁੱਪ ਵੀ ਕੱਢਾਂਗੇ ਹਰ ਸੰਡੇ ਸਾਡਾ ਇੱਥੇ ਰਾਈਡਿੰਗ ਗਰੁੱਪ ਚੱਲੇਗਾ ਤੇ ਵੋਲਵ ਲੁਧਿਆਣਾ ਆਏਗਾ ਉਸ ਤੋਂ ਬਾਅਦ ਸਾਡੇ ਤੇ ਰਿਫਰੈਸ਼ਮੈਂਟ ਰਹੇਗੀ ਮੈਂਬਰਸ਼ਿਪ ਲੈਣਾ ਕਿ ਕ੍ਰਾਈਟੇਰੀਆ ਕੋਈ ਰੱਖਿਆ ਤੁਸੀਂ ਮੈਂਬਰਸ਼ਿਪ ਪਲਾਨ ਜਸਟ ਇਹ ਹੈ ਕਿ ਤੁਸੀਂ ਆਪਣੇ ਕਾਰਡ ਦੇ ਵਿੱਚ ਮਿਨੀਮਮ 2000 ਬੈਲੈਂਸ ਲਖਵਾਣਾ ਹੈ 2000 ਦਾ ਬੈਲੈਂਸ ਹੈਗਾ ਉਹ ਵੀ ਤੁਸੀਂ ਆਪਣੇ ਫੂਡ ਦੇ ਵਿੱਚ ਡਿਡਕਟ ਕਰਵਾ ਸਕਦੇ ਹੋ ਜਿਹਦੇ ਕੋਲ 3 ਮੈਂਬਰਸ਼ਿਪ ਕਾਰਡ ਹੈਗਾ ਉਹਦੇ ਕੋਲ 3 ਮਹੀਨੇ ਵਾਲੀ ਹਰ ਐਕਟੀਵਿਟੀ ਫ੍ਰੀ ਹੈ ਉਸ ਤੋਂ ਬਾਅਦ ਐਕਟੀਵਿਟੀ ਅਗਰ ਹੋਏਗੀ ਵੀ ਤਾਂ 50 ਆ 100 ਰੁਪੀ ਦੀ ਕੋਸਟਿੰਗ ਚ ਹੋਏਗੀ ਬਹੁਤ ਮਿਨੀਮਲ ਫਾਈਨੈਸ ਮਤਲਬ ਫ੍ਰੀ ਆ ਕੋਸਟ ਹੀ ਜਿਵੇਂ ਇੱਕ ਤਰੀਕੇ ਦਾ ਫ੍ਰੀ ਆਫ ਕੋਸਟ ਹੈ ਅਸੀਂ ਹੈਲਥ ਨੂੰ ਪ੍ਰਮੋਟ ਕਰ ਰਹੇ ਹਾਂ ਨਾ ਕਿ ਕਿਸੇ ਬਿਜ਼ਨਸ ਨੂੰ ਤੇ ਅਸਲ ਕਿ ਕਿੱਥੇ ਇਹ ਜਗ੍ਹਾ ਤੋਂ ਪੂਰਾ ਕਰ ਰਹੇ ਹਾਂ ਸਰ ਸਾਡਾ ਸਾਊਥ ਸਿਟੀ ਕਨਾਲ ਰੋਡ ਆਪੋਜੀਟ ਸਟਾਰਲਾਈਟ ਦਾ ਗਾਰਡਨ ਵਿਲੀ ਠੀਕ ਹੈ